ਸਾਡਾ ਅੱਜ ਦੇ ਫੀਲਡ ਪੰਜਾਬ ਨੇ ਮਤਾ ਪਾਇਆ ਕਿ ਮਤਾ ਪਾਇਆ ਮਤਾ ਇਹ ਪਾਇਆ ਕਿ ਜਿਹੜੇ ਪ੍ਰਵਾਸੀ ਆ ਰਹੇ ਆ ਬਿਨਾ ਪੇਪਰ ਤੋਂ ਆ ਰਹੇ ਆ ਬਿਨਾ ਕਿਸੇ ਢੰਗ ਤੋਂ ਆ ਰਹੇ ਆ ਉਹਨਾਂ ਨੇ ਅਗੇ ਬੇਨਤੀ ਕੀਤੀ ਗਈ ਆ ਕਿ ਉਹ ਆਪਣਾ ਸਮਾਨ ਚਾਕੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਜਿੰਨਾ ਟਾਈਮ ਸਾਨੂੰ ਨਹੀਂ ਦਿੰਦੇ ਉਹਨਾਂ ਟਾਈਮ ਉਹ ਸਾਡੇ ਪਿੰਡ 'ਚ ਨਹੀਂ ਰਹਿ ਗਏ ਤੇ ਰੇੜੀਆਂ ਵਾਲਿਆਂ ਨੂੰ ਵੀ ਇਨਸਟਰਕਸ਼ਨ ਹੈ ਅਗਰ ਰੇੜੀ ਲੱਗੇਗੀ ਤਾਂ ਉਹ ਪੁਲਿਸ ਕਲੀਅਰੈਂਸ ਸਰਟੀਫਿਕੇਟ ਦਿੱਤਾ ਜਾਏਗਾ ਔਰ ਉਹਨਾਂ ਲਈ ਇੱਕ ਸਪੈਸੀਫਿਕ ਜਗ੍ਹਾ ਦਿੱਤੀ ਜਾਏਗੀ ਔਰ ਜਗ੍ਹਾ ਦੇ ਵਿੱਚ ਵਿੱਚ ਵੀ ਅਸੀਂ ਕਿਰਾਇਆ ਲਵਾਂਗੇ ਪੰਚਾਇਤ ਅਦਰਵਾਈਜ਼ ਕੋਈ ਵੀ ਪਰਵਾਸੀ ਬਿਨਾਂ ਇਜਾਜ਼ਤੋਂ ਚੱਬੇਵਾਲ ਨਹੀਂ ਰਹੇਗੀ। ਅਗਲੀ ਗੱਲ ਇਹ ਵੀ ਕਹਦੇ ਉਹ ਦੇ ਪਰਵਾਸੀ ਕਿੰਨੇ ਕਿ ਹੈਗੇ ਸਾਡੇ ਚੱਬੇਵਾਲ ਤੇ ਕੋਈ ਲਿਮਟ ਨਹੀਂ ਹੈ ਜੀ ਘਾਟੋ ਘਾਟ 15000 ਰੁਪਏ ਦਾ ਇੱਥੇ ਆੜਵਾਲੇ ਘੁੰਮ ਲਾਗੇ। ਦੂਸਰੀ ਗੱਲ ਇਹ ਵੀ ਕਹਦੇ ਉਹ ਨਾ ਆਪਣਾ ਆਧਾਰ ਕਾਰਡ ਉੱਥੇ ਜੁਬੀ ਚ ਬਣਾਉਣ ਆ ਜੁਬੀ ਹੋਏਗਾ ਨਹੀਂ ਉਹ ਤਾਂ ਹੋ ਰਿਹਾ ਜੀ ਜਦੋਂ ਵੀ ਸਾਡੀ ਪੰਚਾਇਤ ਕੰਮ ਕਰਦੀ ਆ ਅਸੀਂ ਉਨੇ ਟਾਈਮ ਤੋਂ ਇਹਨਾਂ ਦਾ ਕੋਈ ਕਾਗਜ਼ ਪੱਤਰ ਸਾਈਨ ਨਹੀਂ ਕਰ ਰਹੇ ਬਿਲਕੁਲ ਨਹੀਂ ਹੋ ਰਿਹਾ ਜੀ ਜਿਹੜਾ ਵੀ ਸਾਈਨ ਆ ਆਧਾਰ ਕਾਰਡ ਕੋਈ ਵੋਟਰ ਕਾਰਡ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੋ ਰਿਹਾ ਦੁਕਾਨਦਾਰਾ ਕਿ ਅਸੀਂ ਪਹਿਲਾਂ ਵੀ ਦੋ ਚਾਰ ਵਾਰੀ ਬੇਨਤੀ ਕਰ ਚੁੱਕੇ ਆ ਕਿ ਉਹਨਾਂ ਦਾ ਜਿਹੜਾ ਸਮਾਨ ਹੈ ਟ੍ਰੈਫਿਕ ਬਹੁਤ ਜਾਮ ਹੋ ਰਹੀ ਆ ਉਹਨਾਂ ਲਈ ਇੱਕ ਨਿਰਧਾਰਿਤ ਏਰੀਆ ਦੱਸਿਆ ਗਿਆ ਕਿ ਉਸ ਏਰੀਏ ਤੋਂ ਬਾਹਰ ਸਮਾਨ ਨਹੀਂ ਰੱਖਣਾ ਪਰ ਉਹ ਨਹੀਂ ਹਟ ਰਹੇ ਸੀ ਉਹਨਾਂ ਲਈ ਵੀ ਵਾਰਨਿੰਗ ਕੀਤੀ ਹੈਗੀ ਆਪਣਾ ਸਮਾਨ ਉਹਨੇ ਹਰਦ ਆਪਣੀ ਸੀਮਾ ਦੇ ਅੰਦਰ ਰੱਖਣ ਨਹੀਂ ਤਾਂ ਉਹਨਾਂ ਖਿਲਾਫ ਵੀ ਅਸੀਂ ਕੋਈ ਕਾਰਵਾਈ ਕਰਾਂਗੇ ਉਹਨਾਂ ਦਾ ਸਮਾਨ ਚੱਕਿਆ ਜਾਏਗਾ ਪਰ ਇੱਕ ਰੇੜੀਆਂ ਜਿਹੜੀਆਂ ਦੁਕਾਨਦਾਰ ਆਪਣੀ ਦੁਕਾਨ ਦੇ ਅੱਗੇ ਲਗਾ ਰਹੇ ਆ ਉਹ ਬਿਲਕੁਲ ਮਨਾ ਕੀਤਾ ਹੈ ਜੇ ਇਹ ਰੇੜੀ ਲੱਗੇਗੀ ਤਾਂ ਪੰਚਾਇਤ ਦੀ ਜਗ੍ਹਾ 'ਚ ਲੱਗੇਗੀ ਨਹੀਂ ਤਾਂ ਦੁਕਾਨ ਦੇ ਮੋੜੇ 'ਤੇ ਨਹੀਂ ਲੱਗੇਗੀ ਮੈਂ ਤਾਂ ਇਹ ਕਹਿਣਾ ਚਾਹਣਾ ਜਿਹੜਾ ਵੀ ਬੰਦੇ ਮਜ਼ਦੂਰੀ ਕਰਨ ਆਏ ਆ ਮਜ਼ਦੂਰੀ ਅਸੀਂ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਕਰਨੂ ਕੰਮ ਬਹੁਤ ਵਧੀਆ ਹੈ ਪਰ ਉਹ ਕੰਮ ਮਤਲਬ ਪਿੰਡ ਦਾ ਹੀ ਕਰਨ ਦੇਖਦੇ ਨਹੀਂ ਸਭ ਦੇ ਪਿੰਡ ਦੇ ਵਿੱਚ ਉਹਨਾਂ ਨੂੰ ਕੰਮ ਮਿਲ ਰਹੇ ਆ ਇਹ ਬਾਹਰ ਜਾ ਸਕਦੇ ਆ ਨਹੀਂ ਤਾਂ ਪਿੰਡ ਦੇ ਵਿੱਚ ਪਿੰਡ ਦੀ ਜ਼ਰੂਰਤ ਮੁਤਾਬਕ ਕੰਮ ਕਰ ਲਓ ਬਾਹਰ ਜਾਣ ਦੀ ਉਹਨਾਂ ਨੂੰ ਕੋਈ ਜ਼ਰੂਰਤ ਨਹੀਂ ਪਿੰਡ ਦੇ ਵਿੱਚ ਰਹਿਣ ਹੋਰ ਪਿੰਡ ਦੇ ਵਿੱਚ ਕੰਮ ਕਰਨ ਬਾਕੀ ਉਹਨਾਂ ਦੀ ਜੋ ਵੀ ਵੈਰੀਫਿਕੇਸ਼ਨ ਹੈ ਉਹ ਸਾਰਿਆਂ ਦੀ ਨਹੀਂ ਜਾਊਗੀ ਭਈ ਇਹ ਕਿਰਾਏ ਤੇ ਰਹਿਣ ਦਾ ਹੈ ਨਾ ਪਿੰਡ ਦੇ ਵਿੱਚ ਅਸੀਂ ਤਾਂ ਇਹ ਹੀ ਬੇਨਤੀ ਕਰਾਂਗੇ ਜਿਨ੍ਹਾਂ ਦੇ ਘਰਾਂ ਦੇ ਮਕਾਨਾਂ ਦੇ ਵਿੱਚ ਰਹਿ ਰਹੇ ਆ ਨਾ ਉਹਨਾਂ ਨੂੰ ਕਹਾਂਗੇ ਵੀ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ ਆਪਣੇ ਆਪਣੇ ਜਿੱਥੇ ਵੀ ਹੈਗੇ ਉਹ ਸਾਧਨ ਇਸੇ ਪਿੰਡ ਦੇ ਵਿੱਚੋਂ ਅਸੀਂ ਨਹੀਂ ਰਹਿਣ ਦੇਦੇ ਸੀ